ਜਦੋਂ donald trump ਨੇ 20 ਜਨਵਰੀ ਨੂੰ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਚਾਰਜ ਸੰਭਾਲਿਆ, ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਇੱਕ ਅਜਿਹਾ ਆਦੇਸ਼ ਜਾਰੀ ਕੀਤਾ ਜੋ ਦੇਸ਼ ਦੀ ਦੱਖਣੀ ਸਰਹੱਦ ਤੇ ਰਾਸ਼ਟਰੀ ਐਮਰਜੈਂਸੀ ਲਾਗੂ ਕਰਨ ਨਾਲ ਸੰਬੰਧਿਤ ਸੀ। ਇਸ ਆਦੇਸ਼ ਅੰਦਰ ਕਿਹਾ ਗਿਆ ਕਿ ਦਸਤਖਤ ਹੋਣ ਤੋਂ 90 ਦਿਨਾਂ ਬਾਅਦ trump 1807 ਦੇ ਵਿਦਰੋਹ ਕਾਨੂੰਨ ਤਹਿਤ ਕਾਰਵਾਈ ਕਰ ਸਕਦੇ ਨੇ ਤੇ 20 ਅਪ੍ਰੈਲ ਨੂੰ ਅਮਰੀਕਾ ਦੀ ਧਰਤੀ ਤੇ ਫੌਜ ਤਾਇਨਾਤ ਕਰ ਸਕਦੇ ਨੇ। trump ਦੇ ਇਸ ਫੈਸਲੇ ਨੂੰ ਲੈ ਕੇ ਦੇਸ਼ ਵਿੱਚ ਚਿੰਤਾ ਦਾ ਮਾਹੌਲ ਹੈ, ਕਿਉਂਕਿ ਲੋਕ ਮੰਨਦੇ ਨੇ ਕਿ ਹੁਣ trump ਘੁਸਪੈਠ ਰੋਕਣ ਲਈ ਫੌਜੀ ਦਖਲ ਅੰਦਾਜ਼ੀ ਕਰ ਸਕਦੇ ਨੇ। 1807 ਦਾ ਵਿਦਰੋਹ ਐਕਟ ਇੱਕ ਐਸਾ ਕਾਨੂੰਨ ਹੈ ਜੋ ਅਮਰੀਕਾ ਦੇ ਰਾਸ਼ਟਰਪਤੀ ਨੂੰ ਵਿਸ਼ੇਸ਼ ਹਾਲਾਤਾਂ ਵਿੱਚ ਫੌਜ ਅਤੇ ਨੈਸ਼ਨਲ ਗਾਰਡ ਤਾਇਨਾਤ ਕਰਨ ਦੀ ਇਜਾਜ਼ਤ ਦਿੰਦਾ। ਜੇਕਰ ਦੇਸ਼ ਵਿੱਚ ਬਗਾਵਤ, ਦੰਗਾ ਫਸਾਦ, ਹਿੰਸਾ ਜਾਂ ਕਾਨੂੰਨ ਦੀ ਉਲੰਘਣਾ ਹੋ ਰਹੀ ਹੋਵੇ, ਤਾਂ ਰਾਸ਼ਟਰਪਤੀ ਇਸ ਕਾਨੂੰਨ ਦੇ ਤਹਿਤ ਫੌਜ ਨੂੰ ਭੇਜ ਸਕਦੇ ਨੇ ਤਾਂ ਜੋ ਹਾਲਾਤ ਤੇ ਕਾਬੂ ਪਾਇਆ ਜਾ ਸਕੇ। ਇਸ ਵਿੱਚ ਆਮ ਨਾਗਰਿਕਾਂ ਵੱਲੋਂ ਕੀਤਾ ਗਿਆ ਵਿਰੋਧ ਜਾਂ ਹੰਗਾਮਾ ਵੀ ਸ਼ਾਮਿਲ ਹੋ ਸਕਦਾ। ਪੌਜ਼ ਕਮਿਟੇਟਸ ਐਕਟ ਇੱਕ ਐਸਾ ਕਾਨੂੰਨ ਹੈ ਜੋ ਆਮ ਤੌਰ ਤੇ ਅਮਰੀਕੀ ਫੌਜ ਨੂੰ ਦੇਸ਼ ਦੇ ਅੰਦਰ ਕਾਨੂੰਨ ਵਿਵਸਥਾ ਬਣਾਈ ਰੱਖਣ ਵਿੱਚ ਦਖਲ ਦੇਣ ਤੋਂ ਰੋਕਦਾ। ਇਸ ਦਾ ਮਤਲਬ ਹੈ ਕਿ ਫੌਜ ਆਮ ਨਾਗਰਿਕ ਮਾਮਲਿਆਂ ਵਿੱਚ ਹਸਤક્ષੇਪ ਨਹੀਂ ਕਰ ਸਕਦੀ। ਹਾਂ, 1807 ਦਾ ਵਿਦਰੋਹ ਅਧਿਨਿਯਮ ਅਤੇ ਮਾਰਸ਼ਲ ਲਾਅ ਦੇ ਵਿਚਕਾਰ ਕੁਝ ਸਮਾਨਤਾਵਾਂ ਨੇ, ਪਰ ਇਹ ਦੋਵੇਂ ਕਾਨੂੰਨ ਇੱਕੋ ਜਿਹੇ ਨਹੀਂ ਹਨ। ਵਿਦਰੋਹ ਅਧਿਨਿਯਮ ਦੇ ਅਧੀਨ ਰਾਸ਼ਟਰਪਤੀ ਕੋਲ ਸੈਨਾ ਤੇ ਨੈਸ਼ਨਲ ਗਾਰਡ ਨੂੰ ਦੇਸ਼ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਤਾਇਨਾਤ ਕਰਨ ਦਾ ਅਧਿਕਾਰ ਹੁੰਦਾ। ਇਸ ਅਧੀਨ ਰਾਸ਼ਟਰਪਤੀ ਕਿਸੇ ਵੀ ਖਾਸ ਹਾਲਤ ਵਿੱਚ ਸੈਨਾ ਨੂੰ ਤਾਇਨਾਤ ਕਰ ਸਕਦੇ ਨੇ, ਜੇਕਰ ਕੋਈ ਬਗਾਵਤ, ਦੰਗਾ ਜਾਂ ਹਿੰਸਾ ਹੋ ਰਹੀ ਹੋਵੇ। ਮਾਰਸ਼ਲ ਲਾਅ ਇੱਕ ਕਾਨੂੰਨੀ ਸਥਿਤੀ ਹੈ ਜਦੋਂ ਰਾਸ਼ਟਰਪਤੀ ਦੇਸ਼ ਵਿੱਚ ਪੂਰੀ ਤਰ੍ਹਾਂ ਫੌਜੀ ਹਕੂਮਤ ਨੂੰ ਲਾਗੂ ਕਰਦੇ ਨੇ, ਜਿਸ ਵਿੱਚ ਫੌਜੀ ਅਧਿਕਾਰੀ ਆਮ ਨਾਗਰਿਕ ਅਧਿਕਾਰਾਂ ਨੂੰ ਨਿਰੀਖਣ ਕਰਦੇ ਨੇ। ਇਸ ਵਿੱਚ ਆਮ ਨਾਗਰਿਕਾਂ ਦੇ ਮਾਮਲਿਆਂ ਵਿੱਚ ਫੌਜ ਦਾ ਦਖਲ ਹੁੰਦਾ। ਇਹ ਦੋਵੇਂ ਕਾਨੂੰਨ ਕੁਝ ਹੱਦ ਤੱਕ ਸਮਾਨ ਨੇ, ਕਿਉਂਕਿ ਦੋਵੇਂ ਦੇ ਅਧੀਨ ਸੈਨਾ ਦੀ ਤਾਇਨਾਤੀ ਹੁੰਦੀ ਹੈ, ਪਰ ਮਾਰਸ਼ਲ ਲਾਅ ਅਧਿਕਾਰੀ ਤੌਰ ਤੇ ਇੱਕ ਫੌਜੀ ਹਕੂਮਤ ਦੀ ਵਰਤੋਂ ਕਰਦਾ, ਜਦੋਂ ਕਿ ਵਿਦਰੋਹ ਅਧਿਨਿਯਮ ਬਸ ਕਾਨੂੰਨ ਵਿਵਸਥਾ ਸਥਾਪਿਤ ਕਰਨ ਲਈ ਹੈ। ਵਿਦਰੋਹ ਅਧਿਨਿਯਮ ਅਤੇ ਮਾਰਸ਼ਲ ਲਾਅ ਇੱਕ ਅਜਿਹੇ ਲੱਗ ਸਕਦੇ ਨੇ, ਪਰ ਦੋਹਾਂ ਵਿੱਚ ਫਰਕ ਹੈ। ਮਾਰਸ਼ਲ ਲਾਅ ਵਿੱਚ ਪੂਰੇ ਰਾਜ ਜਾਂ ਇਲਾਕੇ ਦਾ ਕੰਟਰੋਲ ਫੌਜ ਦੇ ਕਿਸੇ ਜਨਰਲ ਨੂੰ ਦੇ ਦਿੱਤਾ ਜਾਂਦਾ। ਇਸ ਦਾ ਮਤਲਬ ਹੈ ਕਿ ਫੌਜ ਸਾਰਾ ਕੰਮ ਸੰਭਾਲਦੀ ਹੈ, ਪ੍ਰਸ਼ਾਸਨ, ਕਾਨੂੰਨ ਵਿਵਸਥਾ ਅਤੇ ਸਰਕਾਰੀ ਫੈਸਲੇ, ਜਦਕਿ ਵਿਦਰੋਹ ਅਧਿਨਿਯਮ ਵਿੱਚ ਅਜਿਹਾ ਨਹੀਂ ਹੁੰਦਾ। ਇਸ ਵਿੱਚ ਸਾਰੀ ਤਾਕਤ ਰਾਸ਼ਟਰਪਤੀ ਦੇ ਕੋਲ ਰਹਿੰਦੀ ਹੈ। ਰਾਸ਼ਟਰਪਤੀ ਲੋੜ ਪੈਣ ਤੇ ਫੌਜ ਦੀ ਮਦਦ ਲੈਂਦੇ ਨੇ ਤਾਂ ਜੋ ਕਾਨੂੰਨ ਵਿਵਸਥਾ ਠੀਕ ਰਹੇ। ਸਿੱਧੇ ਸ਼ਬਦਾਂ ਵਿੱਚ ਕਹੀਏ ਤਾਂ ਮਾਰਸ਼ਲ ਲਾਅ ਵਿੱਚ ਫੌਜ ਸਰਕਾਰ ਦੀ ਜਗ੍ਹਾ ਲੈ ਲੈਂਦੀ ਹੈ, ਜਦਕਿ ਵਿਦਰੋਹ ਅਧਿਨਿਯਮ ਵਿੱਚ ਫੌਜ ਸਿਰਫ ਸਰਕਾਰ ਦੀ ਮਦਦ ਕਰਦੀ ਹੈ, ਉਸ ਦੀ ਜਗ੍ਹਾ ਨਹੀਂ ਲੈਂਦੀ। 20 ਜਨਵਰੀ ਨੂੰ ਜਾਰੀ ਕੀਤੇ ਗਏ trump ਦੇ ਕਾਰਜਕਾਰੀ ਆਦੇਸ਼ ਦੀ 90 ਦਿਨਾਂ ਦੀ ਸਮਾਂ ਸੀਮਾ ਹੁਣ ਲਗਭਗ ਪੂਰੀ ਹੋ ਚੁੱਕੀ ਹੈ ਅਤੇ 20 ਅਪ੍ਰੈਲ ਆਉਣ ਵਿੱਚ ਸਿਰਫ ਕੁਝ ਦਿਨ ਬਾਕੀ ਨੇ। ਹੁਣ ਅਮਰੀਕਾ ਦੇ ਬਹੁਤ ਸਾਰੇ ਲੋਕ ਮੰਨਣ ਲੱਗੇ ਨੇ ਕਿ ਰਾਸ਼ਟਰਪਤੀ donald trump ਸੱਚਮੁੱਚ ਵਿਦਰੋਹ ਅਧਿਨਿਯਮ ਲਾਗੂ ਕਰਨਗੇ ਅਤੇ 20 ਅਪ੍ਰੈਲ ਨੂੰ ਫੌਜ ਨੂੰ ਤਾਇਨਾਤ ਕਰ ਸਕਦੇ ਨੇ। ਇਸ ਆਦੇਸ਼ ਦੇ 2 ਦਿਨ ਬਾਅਦ 22 ਜਨਵਰੀ 2025 ਨੂੰ ਅਮਰੀਕੀ ਰੱਖਿਆ ਵਿਭਾਗ ਨੇ ਕਿਹਾ ਸੀ ਕਿ ਉਹ ਦੱਖਣੀ ਸੀਮਾ ਦੀ ਸੁਰੱਖਿਆ ਲਈ 1500 ਹੋਰ ਫੌਜੀਆਂ ਨੂੰ ਭੇਜੇਗਾ। ਫੌਜੀ ਸੀਮਾ ਉੱਤੇ ਪਹਿਲਾਂ ਹੀ ਕੰਮ ਕਰ ਰਹੀਆਂ ਨੇ ਏਜੰਸੀਆਂ ਦੀ ਮਦਦ ਕਰਨਗੇ ਅਤੇ ਇਹਨਾਂ ਨਾਲ ਕੁਝ ਏਅਰ ਫੋਰਸ ਅਤੇ ਖੂਫੀਆ ਸਾਧਨ ਵੀ ਭੇਜੇ ਜਾਣਗੇ।